ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਹੈ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਦੇ ਵਿੱਚ। ਨਗਾਂ ਦੀ ਗੱਲ ਕਰਾਂ ਤਾਂ ਕਿਸਾਨ ਭਰਾਵੋ 20-21 ਨਗ ਆਏ ਆ। 20 ਤੋਂ 21 ਨਗ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਆ ਚੁੱਕੇ ਆ। ਵੇਹਣੇ ਆ ਤਾਜੇ ਤਾਜੇ ਰੇਟ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਉਹ ਦੂਰ ਤੱਕਰ ਲਾਈਨ ਲੱਗ ਚੁੱਕੀ ਅੱਜ, ਤੇ ਦਿਖਾਉਣੇ ਆ ਬਈ ਲਾਈਨ ਵੀ ਤੁਹਾਨੂੰ ਠਹਿਰ ਕੇ ਜੀ ਹਜੇ। ਬਾਕੀ ਵੀਡੀਓ ਸ਼ੂਟ ਕਰ ਲਈਏ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਪਹਿਲੇ ਨਗ ਦਾ ਰੇਟ ਵੇਹਣੇ ਆ ਬਾਈ ਕਿੱਥੋਂ ਕੁ ਤਾਈਂ ਜਾਂਦਾ, ਤੁਸੀਂ ਜ਼ਰੂਰ ਕਮੈਂਟਾਂ 'ਚ ਦੱਸਿਓ ਕਿੱਥੋਂ ਕੁ ਤੱਕਰ ਜਾਊਗਾ। ਤਰੀਕ ਹੋ ਗਈ ਅੱਜ 6 February 2026 ਤੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਜੋ ਵੇਹਣੇ ਆ ਤਾਜੇ ਤਾਜੇ ਰੇਟ ਅੱਜ ਦੇ ਕਿੱਥੋਂ ਕੁ ਤਾਈਂ ਜਾਂਦੇ ਆ। ਬਾਈ ਕੇਵਲ ਵੀ ਆ ਗਿਆ ਬਾਕੀ।
ਨਾਲ ਦੀ ਜਿੰਨਾ ਉਹਦੀ ਬੋਲੀ।
ਜਿਹੜੀ ਉਸ ਦੀ।
ਹਾਂ, ਜਿਹੜੀ ਉਧਰ ਜਾਊਗਾ।
ਹਾਂ, ਹਾਂ।
ਇਹਦੀ ਮਰਜ਼ੀ ਹੋਵੇ।
ਲਾ ਦਾਂਗੇ, ਲਾ ਦਾਂਗੇ। ਜਾਊਗਾ ਭੱਜਾ।
ਪਰਮਿੰਦਰ ਸਿੰਘ, ਬਹੁਤ ਬਹੁਤ ਧੰਨਵਾਦ।
ਲਾਇਓ ਤੂੜੀ।
ਵਰਮਾ ਬਰਾੜ ਜੀ, ਬਹੁਤ ਬਹੁਤ ਧੰਨਵਾਦ ਜੀ। ਕਰਮਜੀਤ ਸਿੰਘ ਬਾਈ, ਬਹੁਤ ਬਹੁਤ ਧੰਨਵਾਦ ਜੀ।
ਜਿਹੜੇ ਲਾਉਣ ਦੀ ਲੋੜ ਨਹੀਂ, ਤੂੜੀ ਲਾ ਲਿਆ ਕਰੋ। ਇੱਕੋ ਜੀ ਹੈ ਨਾ?
ਆਹ ਕੱਢੀ ਸੀ ਬਾਈ ਨੇ ਥੋੜੀ ਜਿਹੀ।
ਆਹ ਪਈ।
ਹਾਂ।
ਇਹ ਤਾਂ ਪੂਰੀ ਤੁੰਨੀ ਫਿਰਦਾ ਬਾਈ।
ਆ ਵੀ ਇੱਧਰ ਆ ਗਿਆ।
ਬਾਹਰ ਦੀ ਹੈ ਬਾਈ। ਐਂ ਨਿਕਲੂ ਸਾਰੀ।
ਨਹੀਂ ਯਾਰ ਬਈ, ਆਏ ਨੇ।
ਬਾਹਰ ਦੀ ਤੂੜੀ ਦੇ ਨਾਲ ਦੀ ਬਾਈ ਬੋਲੋ।
ਆਲਾ ਰਾਓ ਜੀ, ਬਹੁਤ ਬਹੁਤ ਧੰਨਵਾਦ ਜੀ। ਰਾਮ ਰਾਮ ਜੀ।
ਬਾਹਰ ਦੀ ਤੂੜੀ ਦੇ ਨਾਲ ਦੀ ਬਾਈ ਬੋਲੋ। ਗਿੱਲੀ ਨਾ ਹੋਵੇ ਬਾਈ।
ਨਹੀਂ ਬਾਈ, ਗਿੱਲੀ ਨਹੀਂ ਆ, ਗਿੱਲੀ ਨਹੀਂ ਗੀ।
ਜੱਗੇ।
ਮੰਡੀ ਦੇ ਵਿੱਚ।
ਬੋਲਦਾ ਕੋਈ? ਫੌਜੀਆ ਆ ਯਾਰ। 300 ਰੁਪਿਆ ਯਾਰ। 300 ਰੁਪਿਆ। 300 ਰੁਪਿਆ।
ਬਾਈ, ਖੋਲਣੀ ਹੈ ਨਾ, ਅੱਗੋਂ ਦੀ ਅੱਗੋਂ ਵੀ ਖੋਲੋ।
ਬਾਈ, ਥੋੜੀ ਥੋੜੀ ਤੂੜੀ ਲਾ ਦਿਆ ਕਰੋ ਯਾਰ ਪਿੱਛੇ।
ਅੱਗੇ ਚੱਲਦੀ ਹੈ, ਖੁੱਲੀ ਕਿ ਨਹੀਂ ਆਪਣੀ?
ਬੈਕ।
ਖੁੱਲੀ ਹੈ।
300 ਰੁਪਿਆ। 300 ਰੁਪਿਆ।
ਘੱਟ ਗਈ।
ਨਾਲਾ ਭਰਾਵਾ, ਇੰਨਾ ਟਾਈਮ ਲਾ ਪਹਿਲੇ ਲਾ ਕੇ ਰੱਖ ਲਿਆ ਕਰੋ ਥੋੜੀ ਥੋੜੀ।
ਪਤਾ ਲੱਗ ਜਾਂਦਾ ਕਿੰਨੀ ਕੁ ਹੈ ਇਹਦੀ।
ਸਹੀ ਗੱਲ ਹੈ।
300।
5, 10, 20, 30, 350, 60, 70, 75, 375, 375। ਬੋਲਾਂ ਬਾਈ ਕਿ ਨਾ?
80।
ਕਿਹੜਾ ਬੋਲੇ?
80, 80।
80 ਰੁਪਏ, 85, 90, 95, 395। ਬੋਲਾਂਗੇ ਨਾ? 395 ਰੁਪਏ ਬਾਈ ਕਿਹਦੀ ਟਾਲੀ ਹੈ?
ਲਓ ਜੀ, 395 ਰੁਪਏ ਪਹਿਲੇ ਨਗ ਦਾ ਰੇਟ ਹੋ ਗਿਆ। ਬਾਕੀ ਦੂਸਰੇ ਨਗ ਦਾ ਰੇਟ ਵੇਹਨੇ ਆ ਜਾਓ ਕਿੱਥੋਂ ਤੱਕ ਆਂਦਾ ਅੱਜ ਨਾਗ ਵਾਵਾ ਤੇ 18 19 ਨਗ ਆਏ ਅੱਜ। ਵੇਹਨੇ ਇਹਨਾਂ ਦੇ ਰੇਟ ਕਿੱਥੋਂ ਕੁ ਤਾਈਂ ਜਾਂਦੇ ਆ ਬਈ, ਟੌਪ ਦਾ ਰੇਟ ਵੇਹਨੇ ਅੱਜ। ਤੇ ਜਗਰਾਉਂ ਮੰਡੀ ਦਾ ਜ਼ਰੂਰ ਦੱਸਿਆ ਕਰੋ ਬਈ ਕਮੈਂਟ ਕਰਕੇ ਕੀ ਚੱਲ ਰਿਹਾ। ਲਓ ਬਈ ਵੇਹਨੇ ਆ ਜਾਓ।
ਕਰਦੇ ਆ।
ਵੇਹਨੇ ਆ ਵੀ ਤਾਜੇ ਤਾਜੇ ਰੇਟ ਕਿੱਥੋਂ ਕੁ ਤਾਈਂ ਜਾਂਦੇ ਆ।
ਨਹੀਂ ਨਹੀਂ, ਗਾਂਹ ਗਿਆ।
ਇਹ ਤਾਂ ਜਾਣਾ ਸਾਈਕਲ ਤੇ, ਮੈਨੂੰ ਜਾਣਾ ਪਊਗਾ। ਚੱਲ ਆਪਣੇ ਕੋਲੇ ਤਾਂ ਫਿਰ ਹੈਗਾ ਹੀ ਆ। ਲੈ ਜਾਂਗੇ। ਹੈਗਾ, ਪੁੱਛ ਲਿਆ, ਪੁੱਛ ਲਿਆ, ਕਰ ਲਈ ਗੱਲ ਉਹਦੇ ਨਾਲ।
ਲੋ ਵੀ ਵੇਹਨੇ ਆ ਅਗਲੇ ਨਗ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ ਤੇ ਬਾਈ ਕੇਵਲ ਉੱਧਰ ਥੋੜਾ ਜਿਹਾ ਹਿਸਾਬ ਕਿਤਾਬ ਕਰ ਰਿਹਾ। ਆ ਜਾਓ ਬਾਈ।
ਉਹ ਯਾਰ ਉਹਦਾ ਫੋਨ ਲਾ ਕੇ ਬਹਿ ਜਾਂਦੇ ਆ। ਹੈਂ? ਘਰੇ ਰੱਖ ਲਿਆ, ਮੁੜ ਕੇ ਤੇਰੇ ਵਰਗਾ ਫੋਨ ਲਾ ਦੂਗਾ ਇੱਥੇ।
ਵੀਡੀਓ
ਅੰਦਰ ਦੀ ਤੂੜੀ ਬੋਲੋ ਜੀ।
ਆ ਜਾਓ ਬਾਈ, ਤੁਹਾਡਾ ਏਰੀਆ ਬਈ ਸਾਰਾ ਇਲਾਕਾ ਹੀ ਤੁਹਾਡਾ।
ਬਾਈ ਗੱਲਾਂ ਬਾਅਦ ਚ ਕਰ ਲਿਆ ਕਰ ਯਾਰ, ਤੈਨੂੰ ਕਿੰਨੇ ਵਾਰੀ ਸਮਝਾਇਆ। ਬੋਲੀ ਤੇ ਬੋਲਿਆ ਕਰੋ ਯਾਰ।
ਚੱਕ ਦੇ ਦਿੰਦੇ ਯਾਰ।
ਬੋਲ ਫਿਰ।
200।
ਹੈ? 400 ਰੁਪਿਆ।
ਹੋ ਗਿਆ ਨਾ ਕੰਮ ਗਰਮ ਮਿੰਟੋ।
200। 400 ਰੁਪਿਆ, 400। ਬੋਲਾਂ ਬਾਈ ਕਿ ਨਾ? 400 ਰੁਪਏ ਬਾਈ ਆਪਣੇ ਬੱਗੂ।
ਲੋ ਜੀ, 400 ਰੁਪਏ ਹੋ ਗਿਆ ਦੂਜਾ ਨਗ ਤੇ ਬਾਕੀ ਤੀਜੇ ਨਗ ਦਾ ਰੇਟ ਵੇਹਨੇ ਕਿੱਥੋਂ ਕੁ ਤਾਈਂ ਜਾਂਦਾ। ਤੀਜਾ ਨਗ ਆ ਬਾਈ, ਇਹਦਾ ਰੇਟ ਵੇਹਨੇ ਆ ਜਾਓ। ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਬਈ। ਅੱਜ ਨਾਗ ਆਇਆ 20 ਦੇ ਨੇੜੇ ਨਾਗ ਆਇਆ, 20 ਨਾਗ ਤੇ ਵੇਹਨੇ ਉਹਨਾਂ ਦੇ ਰੇਟ ਕਿੱਥੋਂ ਕੁ ਤਾਈਂ ਜਾਂਦੇ ਹੈਗੇ ਤੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰ ਦਿਓ।
ਕਿਹਦੀ ਆ ਬਾਈ? ਲਾ ਲਿਆ ਕਰੋ ਤੂੜੀ ਯਾਰ।
ਦੋ ਪੰਡਾ ਲਾ ਜੀ।
ਅੰਦਰ ਦੀ ਆ, ਅੰਦਰ ਦੀ ਥੋੜੀ ਬੋਲੋ ਜੀ। ਸਿੱਖਾਂ ਨੇ ਲਾਏਗਾ ਬਾਈ? ਬੋਲੋ ਹੀ ਬੋਲੋ।
ਲਓ ਜੀ।
ਬੋਲਦਾ ਕੋਈ? ਆ 300 ਰੁਪਿਆ, 300 ਰੁਪਿਆ, 300 ਰੁਪਿਆ, 300 ਰੁਪਿਆ। ਬੋਲਣਾ ਬਾਈ ਕਿ ਨਾ? 5, 305 ਰੁਪਏ। ਬੋਲਾਂਗੇ ਨਾ? 305 ਰੁਪਏ ਬਾਈ ਜੀ।
ਲਓ ਬਾਈ ਜੀ, 300 ਤੇ 5 ਰੁਪਏ ਤੀਜੇ ਨਗ ਦਾ ਰੇਟ ਹੋ ਗਿਆ। ਤੇ ਆਹ ਨਗ ਵੇਹਨੇ ਆ ਕਿੱਥੋਂ ਤੱਕ ਜਾਂਦਾ ਅਗਲਾ। 300 ਤੇ 5 ਰੁਪਏ ਉਹ ਨਗ ਦਾ ਰੇਟ ਹੋ ਗਿਆ। ਬਾਕੀ ਆ ਜਾਓ ਬਈ, ਅਗਲੇ ਨਗਾਂ ਦੇ ਰੇਟ ਵੇਹਨੇ ਆ ਕਿੱਥੋਂ ਕੁ ਤੱਕ ਜਾਂਦੇ ਆ। ਤੇ ਅੱਜ ਤੂੜੀ ਵੀ ਵਾਹਵਾ ਆਈ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ।
ਕੀ ਆ ਬਾਈ? ਬਾਹਰ ਦੀ ਗਿੱਲੀ ਗੁੱਲੀ ਦਾ ਨਹੀਂ?
ਬਾਹਰ ਦੀ। ਆ ਜਿਹੜਾ ਕੁਛ ਹੈਗਾ ਵਿੱਚ ਹੀ ਭਾਵੇਂ।
ਆ ਵੇਖ ਕੇ ਵਿੱਚੋਂ ਬਾੜੀ ਨਾ ਨਿਕਲੇ ਬਾਈ ਯਾਰ।
ਹਾਂ, ਨਹੀਂ ਨਹੀਂ, ਵੀ ਜਿਹੜਾ ਕੁਛ
ਉੱਥੇ ਜਾ ਕੇ ਰੌਲਾ ਪੈਂਦਾ ਤਾਂ ਪੁੱਛਦੇ ਆ ਭਰਾਵਾ। ਬੋਲੋ ਜੀ। 250 ਰੁਪਿਆ, 60 ਰੁਪਏ, 70, 80। ਬੋਲੀ ਜਾਂਦੇ ਫਿਰ ਕੀ ਹੈ? 80 ਰੁਪਏ, 280 ਰੁਪਏ, 85, 90, 300, 300 ਬੋਲਾਂਗੇ ਨਾ? 5, 310, 15, 20, 25, 325 ਬੋਲਾਂਗੇ ਨਾ?
30।
30 ਰੁਪਏ, 35, 40, 45, 350, 55, 60, 65, 70, 370 ਬੋਲਾਂਗੇ ਨਾ?
40। 60।
370 ਬਾਈ ਕਿੱਥੇ ਗਏ?
ਲਓ ਜੀ, 300 ਤੇ 70 ਰੁਪਏ ਨਗ ਦਾ ਰੇਟ ਹੋਇਆ। ਬਾਕੀ ਵੀ ਅੱਜ ਨਾ ਨਗ ਜ਼ਿਆਦੇ ਆ ਗਿਆ ਕੋਟਕਪੂਰਾ ਮੰਡੀ ਦੇ ਵਿੱਚ ਤੇ ਵੇਹਣੇ ਰੇਟ ਕਿੱਥੋਂ ਕੁ ਤਾਈਂ ਜਾਊਗਾ। ਨਗ ਅੱਜ ਜ਼ਿਆਦੇ ਆ। ਆਹ ਨਗ ਦਾ ਰੇਟ ਵੇਹਣੇ ਆ ਬਾਈ ਕਿੱਥੋਂ ਕੁ ਤੱਕ ਜਾਂਦਾ ਜੀ। ਤੇ ਲਓ ਬਈ। ਲਓ ਵੀ ਆਹ ਨਗ ਦਾ ਰੇਟ ਵੇਹਣੇ, ਚੈੱਕ ਕਰੋ। ਤੇ ਨਗ ਅੱਜ ਜ਼ਿਆਦੇ ਆ।
ਪਾਰੀ।
900 ਹੈਂ।
ਕਿਹਦੀ ਆ ਟਰਾਲੀ?
ਇਹ ਵੀ ਆਪਣਾ ਹੀ।
ਟਰਾਲੀ ਕਿਹਦੀ ਵੀਰੇ?
ਆਪਣੀ ਆ।
ਅੱਛਾ। ਬੋਲੋ ਜੀ। 300 ਰੁਪਿਆ, 300 ਰੁਪਿਆ, 5 ਰੁਪਏ, 350, 60, 65, 70, 75, 80, 85, 90, 95, 405, 10, 15, 20, 25, 30, 35, 40, 45, 445 ਬੋਲਾਂਗੇ ਨਾ?
ਕੀ ਆ?
450 ਬਈ ਸਿੱਖਾਂ ਲੈ ਜਾਏਗਾ।
ਇਹ ਤਾਂ ਸੰਭ ਨਹੀਂ।
ਖੜ ਜਾ, ਚੱਲਦੇ ਆਂ।
ਸਿੱਖਣ ਜਾਏਗਾ। 450, 450 ਬੋਲਾਂਗੇ ਨੇ।
ਨਹੀਂ।
450 ਲਿਖੀ ਰਾਜੂ ਓਏ।
ਲਓ ਜੀ, 450 ਤੇ 450 ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗਾਂ ਦਾ ਰੇਟ ਵੇਨੇ, ਨਗ ਬਹੁਤ ਆਏ ਅੱਜ। ਤੇ ਆਹ ਨਗ ਦੇ ਵਿੱਚ ਵੀ ਬਈ ਇੱਕ ਨੰਬਰ ਤੂੜੀ ਆਉਂਦੀ ਆ ਜਮਾਂ ਹੁਣ ਕੋਟਕਪੂਰਾ ਮੰਡੀ ਦੇ ਵਿੱਚ। ਜੇ ਕਿਸੇ ਕਿਸਾਨ ਭਰਾ ਨੇ ਤੂੜੀ ਵੇਚਣੀ ਹੈ ਨਾ ਜਾਂ ਖਰੀਦਣੀ ਹੈ, ਘਰ ਜ਼ਰੂਰ ਪਹੁੰਚਿਆ ਕਰੋ। ਵੇਹਣੇ ਬਾਈ ਜੀ ਤਾਜੇ ਤਾਜੇ ਰੇਟ ਅੱਜ ਦੇ ਨਾ ਕਿੱਥੋਂ ਕੁ ਤਾਈਂ ਜਾ ਸਕਦੇ ਆ, ਵੇਖੋ। ਤੇ ਸੋਡੇ ਏਰੀਏ ਦੇ ਵਿੱਚ ਕੀ ਰੇਟ ਚੱਲੀ ਜਾਂਦਾ, ਜ਼ਰੂਰ ਦੱਸਿਓ। ਕਿੰਨੀ ਆ ਗਿਆ? ਤੂੰ ਪਹਿਲਾਂ ਕਿਵੇਂ ਆਇਆ?
ਕਿਹਦੀ ਟਰਾਲੀ ਵੀਰੇ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। 350 ਰੁਪਿਆ, 350, 55, 60, 65, 70, 400, 10, 15, 20, 25, 30, 35, 40, 440 ਬੋਲਾਂਗੇ ਨੇ। 440 ਬਈ ਕਿੱਥੇ ਜਾਣੀ?
ਲਓ ਜੀ, 400 ਤੇ 40 ਰੁਪਏ ਨਗ ਦਾ ਰੇਟ ਹੋਇਆ। 400 ਤੇ 40 ਵੇਣੇ ਟੌਪ ਦਾ ਰੇਟ ਹੈ। ਇਹ 'ਚ ਤਾਂ ਬਈ ਥੋੜੀ ਜੀ ਪਾਈ ਫਿਰਦੇ ਅੱਜ। ਤੇ ਵੇਹਣਿਆ ਬਾਕੀ ਬਈ ਆ ਨਗ ਬਹੁਤ ਖੜੇ ਆ ਮਗਰ ਦੀ ਮਗਰ ਬਹੁਤ ਜ਼ਿਆਦੇ। ਵੇਹਣਿਆ ਤਾਜੇ ਤਾਜੇ ਰੇਟ ਕਿੱਥੋਂ ਕੁ ਤੱਕਰ ਜਾ ਸਕਦੇ ਆ। 20 21 ਨਗ ਆਏ ਅੱਜ। ਤੇ ਤੁਸੀਂ ਜ਼ਰੂਰ ਕਿਸਾਨ ਭਰਾ ਪਹੁੰਚਿਆ ਕਰੋ ਜੇ ਤੂੜੀ ਵੇਚਣੀ ਆ, ਖਰੀਦਣੀ ਆ। ਤੇ ਤੂੜੀ ਚੈੱਕ ਕਰੋ। ਆਵੇ ਆਹ ਤੂੜੀ ਦੀ ਕੁਆਲਿਟੀ ਆ, ਨਾ ਬਾਹਲੀ ਵਧੀਆ ਤੇ ਨਾ ਬਾਹਲੀ ਘਟੀਆ।
ਗਾਹਕ ਨਹੀਂ ਆਇਆ ਅੱਜ? ਨਹੀਂ ਹੈਗਾ। ਬੋਲੋ ਜੀ। ਗਿੱਲੀ ਗੁੱਲੀ ਤਾਂ ਨਹੀਂ ਬਾਈ?
ਨਾ ਨਾ, ਨਹੀਂ ਨਿਕਲੀ ਹੈਗੀ ਆ।
ਹਾਂ ਬਾਈ, ਫੌਜੀਆ ਆ ਸਗਰ ਪਰੇ ਲੈ ਆ ਜਾ।
ਚੱਲ ਚੱਲ, ਅਗਲੀ ਦੇ ਕਰ ਫਿਰ, ਨਹੀਂ ਤਾਂ।
ਬੋਲਦਾ ਬਾਈ ਕੋਈ ਉੱਤੇ?
ਚੱਲ ਚੱਲ।
ਨਹੀਂ ਬੋਲਦਾ ਬਈ ਇਹ ਨਗ ਤੇ ਕੋਈ। ਅਗਲਾ ਨਗ ਵੇਣੇ, ਆਹ ਨਗ ਵੇਣੇ ਆ, ਚੈੱਕ ਕਰੋ।
ਕਿਹਦੀ ਆ ਬਾਈ?
ਵਧੀਆ ਤੂੜੀ ਆ ਕੇਰਾਂ ਤਾਂ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਬੋਲ ਬੋਲ, ਬਸ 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 ਬਸ। ਬੋਲੋ ਜੀ ਬੋਲੋ। ਹਾਂ ਬਾਈ।
ਰੱਖ 250 ਰੱਖ ਯਾਰ।
250 ਰੁਪਿਆ, 250 ਰੁਪਿਆ, 250 ਰੁਪਿਆ, 250 ਬੋਲਾਂਗੇ ਨਾ।
300 ਰੱਖ ਯਾਰ।
300 ਰੁਪਿਆ। ਕਿੱਥੇ ਲੈਣੀ ਬਾਈ?
ਉਹ ਵਾਲੇ ਜਾਣੀ ਹੈ।
300 ਰੁਪਿਆ।
ਪੰਜ ਕਰ।
5, 10, 15, 20, 25, 30, 35, 350, 350 ਬੋਲਾਂਗੇ ਨਾ।
15, 25, 35, ਹਟ ਜਾ, ਵੇਖ ਲਾਂਗੇ ਰੂਪ ਨੂੰ।
ਹਾਂ ਵੀ ਰੂਪ, 350।
ਲਓ ਬਈ, 350 ਰੁਪਈਆ ਨਗ ਦਾ ਰੇਟ ਹੋ ਗਿਆ। ਚੈੱਕ ਕਰੋ। ਬਾਕੀ ਆਹ ਨਗ ਦਾ ਰੇਟ ਵੇਣਾ ਕਿੱਥੋਂ ਕੁ ਤਾਈਂ ਜਾਂਦਾ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ।
ਓਏ ਆ ਜਾ ਭਰਾਵਾ।
ਮੈਂ ਚੱਲਾਂ ਕੱਟ ਕੇ ਵੀਡੀਓ
ਕਿਹਦੀ ਆ ਬਈ ਇਹ?
ਕਿੱਥੇ ਜਾ ਵੜਾ।
ਘਰੇ। ਮਾਂ ਤੇ ਮੰਮੀ ਆਈ ਨਾ ਨਾਲ।
ਅੰਦਰ ਦੀ ਤੂੜੀ ਬੋਲੋ ਜੀ।
ਸਬਜ਼ੀ ਲੈਣੇ।
ਜਾ ਵੜਾ ਫਿਰ।
ਬੋਲੋ ਬੋਲੋ।
ਆੜਾ।
ਕੁਛ ਨਹੀਂ ਬੋਲਿਆ ਉੱਥੇ, ਕਹਿੰਦੇ
ਤੂੰ ਹੀ ਤਾਂ ਗਿਆ।
ਆ ਉੱਥੇ।
ਉਹੀ ਭਾ ਹੈ।
ਕਿੱਥੇ ਆ?
300, 300, 5, 10, 15, 20, 25, 30, 35, 40, 45, 350, 350 ਬੋਲਾਂਗੇ ਨਾ ਸਹੀ।
ਉਹ ਉੱਥੇ ਮੇਰਾ ਮੋਟਰਸਾਈਕਲ।
55, 60, 70, 75, 80, 85, 90, 400, 400 ਬੋਲਾਂਗੇ ਨੇ। 5, 405, 10, 410 ਬੋਲਾਂਗੇ ਨੇ। 410 ਬਈ ਸਿੰਘ ਨੂੰ।
ਲੋ ਜੀ, 400 ਤੇ 10 ਰੁਪਏ ਨਗ ਦਾ ਰੇਟ ਹੋਇਆ। ਬਾਕੀ ਅਗਲੇ ਨਗ ਦਾ ਰੇਟ ਬਣਿਆ ਤਾਂ ਬਈ ਆ ਪੂਰੀ ਢੱਕੀ ਫਿਰਦੇ ਆ ਬਾਈ, ਪੱਲੀ ਪੁੱਲੀ ਪਾ ਕੇ ਚੈੱਕ ਕਰੋ। ਤੇ ਬਾਕੀ ਵੇਹਣਿਆ ਵੀ ਰੇਟ ਤੇ ਤੂੜੀ ਤਾਂ ਬਾਕੀ ਵੀ ਵਧੀਆ ਵੇਹਣਿਆ ਦਾ ਤਾਜ਼ਾ ਤਾਜ਼ਾ ਰੇਟ ਕਿੱਥੋਂ ਕੁ ਤਾਈਂ ਜਾਂਦਾ ਗਾ। ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ।
ਹਾਂ ਬਈ ਰਾਜੂ, ਰਾਜੂ ਕਿੱਧਰ ਗਿਆ? ਵੀਡੀਓ ਵਾਲਾ ਉਹ ਟਰਾਲੀਆਂ ਦੀ ਭੇਜਣੀ ਆ, ਪਤਾ ਨੀ ਕਿੱਧਰ ਗਿਆ ਯਾਰ। ਓ ਰਾਜੂ, ਇਹਨੂੰ ਦੱਸ ਕਿੱਥੇ ਲਿਜਾਣੀ ਆ, ਫੇਰ ਹੀ ਜਾਊਗਾ ਨਾ।
ਲਾਉ ਕਿਹੜਾ ਪਿੰਡ ਕਿਹਾ?
ਇੱਧਰ ਹੀ ਆਖੇ ਜੇ ਬਰਗਾੜੀ ਕੋਲੇ।
ਓਏ ਐਵੇਂ ਨਾ ਕਹਿ ਦੇ, ਭੇਜਦਾ ਇਹ ਨੰਬਰ ਹੈਗਾ ਤਾਂ ਫੋਨ ਲਾ ਲਓ ਅਗਲੇ ਨੂੰ।
ਇਹ ਪੈਸੇ ਪਾਏ ਆ ਉਹਨੇ, ਪੈਸੇ ਪਾਏ ਆ, ਗੱਲ ਕੀਤੀ ਹੈ।
ਆਹੋ ਫਿਰ ਐਵੇਂ ਨਾ ਭਕਾਏ, ਪੈਸੇ ਤਾਂ ਚੱਲ ਆ
ਹਾਂ, ਮੁੜ ਕੇ ਉਹੀ
ਹਾਂ।
ਗਏ ਆ, ਐਵੇਂ ਭਕਾਈ ਨਾ ਨਾ ਹੋਵੇ ਇਹਨਾਂ ਦੀ।
ਆਖਿਆ ਵੀ ਰੌਲਾ ਨਾ ਪਵੇ। ਨਹੀਂ, ਇੱਥੇ ਬਰਗਾੜੀ ਕੋਲੇ ਆਏ ਆ।
ਲਾਉ ਕੇ ਨਹੀਂ ਹੋਰ ਭਾਈ।
ਉਹ ਫੋਨ ਤੇ ਪੁੱਛ ਲਈ ਜੇ ਕੱਲ ਨਹੀਂ ਤਾਂ ਕੱਲ ਨਹੀਂ ਤਾਂ। ਹਾਂ, ਬੋਲ ਬਾਈ, ਬੋਲੋ ਬੋਲੋ।
ਪਹਿਲਾਂ ਪੁੱਛ ਲੈ, ਚੱਲ ਯਾਰ ਤੂੰ ਦੇ ਬੋਲੀ।
300 ਰੱਖ ਯਾਰ।
300 ਰੁਪਿਆ, 300 ਰੁਪਿਆ, 300 ਰੁਪਿਆ, 300 ਬੋਲਾਂਗੇ ਨਾ।
300 ਰੱਖਦਾ ਰੇਟ ਤੁਹਾਡਾ।
ਪੁੱਛ ਲੈ ਬੰਦਾ ਜਾਂਦਾ ਏਰੀਆ ਪੁੱਛ ਕਿੱਥੋਂ ਦਾ ਬਾਈ ਨੂੰ ਪੁੱਛ।
300 ਤੋਂ ਸ਼ੁਰੂ ਕਰਤਾ ਜੀ। ਕਿਹੜਾ ਪਿੰਡ ਸੀ ਤੁਹਾਡਾ? ਫਿਰ ਭੁੱਲ ਜਾਣਾ।
ਵੈਰੋ ਕੇ
ਰੁਪਈਆ 1500 ਕਿਰਾਇਆ ਲੱਗੂਗਾ ਅੰਦਰ।
ਬੋਲ ਬੋਲ ਬੋਲ, ਪੁੱਛ।
ਬਈ ਕਿਰਾਇਆ ਕਹਿੰਦਾ ਬਈ 1500 ਰੁਪਿਆ। 300 ਰੁਪਿਆ ਹੋਏ ਲੱਗ ਰੱਖਿਆ ਰੇਟ ਆਪਾਂ। ਹਾਂਜੀ, ਅੰਦਰ ਦੀ ਬਈ।
ਹੁਣ ਕਾ ਹਜੇ ਬੋਲੀ ਰੱਖੀ ਆ, ਇਹ ਨਾ ਹੋਵੇ 400 ਨੂੰ ਪਹੁੰਚ ਜੇ ਕਿਤੇ।
ਅਜੇ ਬੋਲੀ ਰੱਖੀ ਹੈ, ਨਹੀਂ ਪਤਾ 350 ਹੋ ਜੇ।
ਬੋਲੀ ਬੋਲੀ ਰੱਖੀ ਆ ਬਈ ਹਜੇ ਤੱਕ 300 ਦੇ।
ਆ 300 ਰੁਪਿਆ।
10 ਕਰ ਦੇ।
10 ਰੁਪਏ।
15।
15।
20 ਕਰ।
20।
25।
25।
350।
350।
55।
55।
60 ਕਰ ਦੇ।
60।
65।
65। 365 ਬੋਲਾਂਗੇ ਨਾ? 365 ਰੁਪਏ ਨਹੀਂ ਵੇਚਣੀ ਬਈ।
ਲਓ ਜੀ।
ਆ ਜਾਊਗੀ।
300 ਤੇ 65 ਰੁਪਏ ਬਈ ਨਗ ਦਾ ਰੇਟ ਹੋਈ। ਬਾਕੀ ਅਗਲੇ ਨਗਾਂ ਦਾ ਰੇਟ ਵੇਣੇ, ਆ ਜਾਓ।
ਹਾਂਜੀ,
ਜਾ ਵੀਰੇ ਯਾਰ,
300 ਰੁਪਿਆ।
ਪੈਰੋਂ
ਜਾ ਵੜਾਂਗੇ, ਕਿਰਾਇਆ ਲੱਗੂ ਬਾਈ।
ਹਾਂ, ਕਿਰਾਇਆ ਲੱਗੂ ਬਈ।
ਹਾਂ, ਆ ਡਾਕੂ ਜਿਹਾ ਕਿੱਧਰੋਂ ਆ ਗਿਆ ਇਹ? ਕਿੰਨੇ ਪੈਸੇ ਆ?
ਇਹ 3500 ਰੁਪਿਆ, ਜਾਂ ਤਾਂ ਝਿੰਦੇ ਨੂੰ ਫੜਾ ਦੀ ਜਾਂ ਬੋਲ ਨੂੰ ਫੜਾ ਦੀ, ਨੀਲੇ ਨੂੰ ਦੇ।
ਨੀਲੇ ਨੂੰ ਦੇਣੇ ਆ, ਨੀਲੇ ਨੂੰ ਨਹੀਂ ਦਿੰਦਾ।
ਜਾਂ ਮੈਨੂੰ ਫੜਾ ਦੇ ਯਾਰ।
ਆਉਂਦੇ ਦੇ ਦਈਏ ਤੈਨੂੰ।
ਨੀਲੇ ਨੂੰ ਜਾਣਾ ਮੈਂ ਵੀ।
ਲੈ, ਨੀਲੇ ਦੇ ਕੱਪੜੇ ਵੇਖਿਆ ਤੂੰ ਕਿਵੇਂ ਹੁੰਦੇ ਆ? ਹਾਂ, ਬੋਲ ਬਈ। 300, 10, 15, 350, 55, 60, 70, 80, 90, 400, 400 ਬੋਲਾਂਗੇ ਨਾ?
80।
400 ਰੁਪਏ ਬਈ।
ਲਓ ਬਈ, 400 ਰੁਪਏ ਨਗ ਦਾ ਰੇਟ ਹੋ ਗਿਆ। ਤੇ ਲਓ ਬਈ, ਬਾਕੀ ਅਗਲੇ ਨਗਾਂ ਦਾ ਰੇਟ ਵੇਣੇ, ਆ ਜਾਓ। ਜੇ ਬਈ ਕਿਸੇ ਕਿਸਾਨ ਭਰਾ ਨੇ ਤੂੜੀ ਵੇਚਣੀ ਹੈ ਨਾ, ਜਰੂਰ ਪਹੁੰਚਿਆ ਕਰੋ ਕੋਟਕਪੂਰਾ ਮੰਡੀ ਦੇ ਵਿੱਚ ਨਾ ਇੱਕ ਵਾਰ, ਤੇ ਤਾਜ਼ੇ ਤਾਜ਼ੇ ਰੇਟ ਦੇਖਣ ਦੇ ਲਈ। ਨਗ ਤਾਂ ਬਈ ਬਹੁਤ ਆਇਆ, ਇੱਧਰ ਚੈੱਕ ਕਰੋ। ਹਜੇ ਬਈ ਬੋਲੀ ਹੋ ਗਈ ਆ, 20 ਨਗ ਸੀ ਘੱਟੋ ਘੱਟ।
ਜਿਹੜਾ ਇਧਰੋਂ ਆਇਆ ਪੁੱਛ ਲੈ। ਖਾਲੀ ਦੀ ਵੀਰੇ।
ਘੁਆਰ ਵਾਲੇ, ਘੁਆਰ ਵਾਲੇ ਜਾਓ।
ਘਰ ਵਾਲੇ ਜਾਏਗਾ?
ਕਿਹੜੇ ਪਿੰਡ, ਕਿੱਧਰੋਂ ਆ ਬਾਈ? ਹਾਂ,
ਛੋਟੀ ਪਾਣੀ ਤੇ ਜਾ ਵੜੂਗਾ, ਤੇਰੇ ਨੇੜੇ ਆ।
ਉਧਰ ਫਿਰ ਤੈਨੂੰ ਠੀਕ ਆ ਯਾਰ।
ਤੈਨੂੰ ਨੰਬਰ ਦੇਊਗਾ ਇਹ।
ਉਧਰ ਹੀ ਨਿਕਲ ਜਾਣਾ ਤੇਰੇ ਬਾਅਦ ਚ।
ਨੱਥੇ ਵਾਲੇ ਜਾਏਗਾ?
ਕਿਤੇ ਨਹੀਂ ਜਾਣਾ, ਕਹਿੰਦਾ ਕੋਟੇ।
ਕਿਤੇ ਵੀ ਨਹੀਂ ਜਾਣਾ।
ਜਾ ਵੜੂਗਾ ਬਈ, ਜਾ ਵੜੂਗਾ।
ਕੋਟੀ।
ਆਵੇ ਨਾਲ ਹੀ ਆ, 200 ਰੁਪਿਆ। ਬੋਲੋ ਜੀ,
ਠੀਕ ਆ ਤੈਨੂੰ ਉਧਰ ਪੰਜਾਬ ਦੇ ਪਿੰਡ।
ਬੋਲੋ ਬੋਲੋ। 400, 405, 405, 405, 420, 25, 450, 55, 455 ਬੋਲਾਂਗੇ ਨਾ?
470।
70, 75, 500 ਰੁਪਿਆ, 5 ਰੁਪਏ, 505 ਬੋਲਦਾ ਕੋਈ?
500।
505।
ਲਓ ਜੀ, 500 ਤੇ 5 ਰੁਪਏ ਨਗ ਦਾ ਰੇਟ ਹੋਇਆ। ਬਾਕੀ ਅਗਲੇ ਨਗਾਂ ਦਾ ਰੇਟ ਵੇਣੇ। 500 ਤੇ 5 ਰੁਪਏ ਹੋ ਚੁੱਕਿਆ ਉਸ ਨਗ ਦਾ। ਆਹ ਨਗ ਦਾ ਰੇਟ ਵੇਣੇ, ਆਜੋ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਬਾਈ। ਵੇਖਦੇ ਆ ਤਾਜ਼ੇ ਤਾਜ਼ੇ ਰੇਟ ਕਿੱਥੋਂ ਕਿੱਥੇ ਜਾਂਦੇ ਇਹਨਾਂ ਨਗਾਂ ਦੇ, ਆਜੋ।
ਅੰਦਰ ਦੀ ਤੂੜੀ ਬੋਲੋ ਜੀ। 250 ਰੁਪਿਆ, 250, 250, 250 ਰੁਪਿਆ।
ਅੰਦਰ ਦੀ ਹੈ ਤੂੜੀ?
ਹਾਂ।
ਮੇਰਾ ਹੀ ਆ।
ਆਹੋ, 250 ਰੁਪਿਆ, 55, 60, 65, 70, 75, 80, 85, 285 ਬੋਲਾਂਗੇ ਨਾ? 285 ਰੁਪਏ ਬਾਈ ਨਹੀਂ ਵਿੱਚ।
ਲਓ ਜੀ, 200 ਤੇ 85 ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗ ਦਾ ਰੇਟ ਮਿਲਿਆ ਇਸ ਦਾ ਜੋ।
ਪਹਿਲਾਂ ਬੋਲਿਆ ਕਰੋ। ਅੰਦਰ ਦੀ ਤੂੜੀ ਬੋਲੋ ਜੀ।
ਰੱਖ 300, 300 ਰੱਖ ਦੇ।
300, 300, 300, 300।
350 ਕਰ ਦੇ।
350 ਜੀ।
55 ਕਰ।
55।
60 ਕਰ।
60।
65 ਕਰ।
65।
70 ਕਰ।
70।
75 ਕਰ।
75।
400 ਕਰ।
400।
5 ਕਰ ਦੇ।
5, 10, 410 ਬੋਲਾਂਗੇ ਨਾ?
10 ਕਰ। ਦੇ ਦੇ ਲਈ ਯਾਰ।
410 ਕਿਹਦੇ ਲੈਣੀ?
400 ਤੇ 10 ਰੁਪਏ ਬਾਈ ਜੀ ਨਗ ਦਾ ਰੇਟ ਹੋ ਗਿਆ, 400 ਤੇ 10 ਰੁਪਏ। ਬਾਕੀ ਅਗਲੇ ਨਗ ਦਾ ਰੇਟ ਵੇਨੇ ਆ ਦਾ। ਤੇ ਵੀਡੀਓ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਨਹੀਂ ਕਰਦੇ ਕਿਸਾਨ ਭਰਾ, ਤੇ ਬਾਈ ਜੀ ਸ਼ੇਅਰ ਜ਼ਰੂਰ ਕਰਿਆ ਕਰੋ। ਆਜੋ ਵੇਨੇ ਤਾਜੇ ਤਾਜੇ ਰੇਟ ਅੱਗੇ ਕਿੱਥੋਂ ਕੁ ਤੱਕਰ ਜਾਂਦੇ ਆ ਨਗ ਦਾ।
ਆਇਆ ਮੈਂ ਲੈ ਕੇ ਆ ਲੈ ਬਾਈ। ਤੇਰਾ ਕਹਿ ਹੀ ਨਹੀਂ ਮੈਂ।
ਹਾਂ, ਉਹ ਕੱਲ ਨਹੀਂ
ਕਹਿ ਹੀ ਨਹੀਂ, ਕਹਿ ਹੀ ਨਹੀਂ ਮੈਂ।
ਪੱਟੀ।
ਕਿਹਦੇ ਆ ਬਾਈ?
ਆਪਣੀ।
ਗਿੱਲੀ ਗੁੱਲੀ?
ਮਾੜੀ ਮੋਟੀ ਹਿਲਾਫ ਹੋਊ।
ਹਾਂ ਬਈ, ਪੁੱਜ ਗਿਆ। ਹਾਂ ਬਈ ਰੂਪ, ਹਾਂ ਪਿੰਦੇ, ਬੋਲ ਬੋਲ।
ਮਿੱਟੀ ਦੀ ਇੰਨੀ ਹੋਣੀ ਗਾਰੰਟੀ ਹੈ।
ਬੋਲੀ ਬੋਲੀ। ਕਿਹੜੇ ਕਾਲੇ ਦੇ?
ਐਵੇਂ ਭੇਜ ਉੱਥੇ ਜਾ ਕੇ
ਬੋਲਣਾ ਬਾਈ ਕਿਨੇ?
ਮੈਂ ਤਾਂ ਤੂੜੀ ਦੀ ਬੋਲੀ
ਨਹੀਂ ਬੋਲਦਾ ਕੋਈ।